ਇਹ ਮਾਮਲਾ ਸਰ, ਇੱਥੇ ਪਵਨ ਕੁਮਾਰ ਨੇ ਕਲੋਨੀ ਕੱਟੀ ਹੈ ਜੀ, ਗੋਬਿੰਦਗੜ੍ਹ ਦਾ ਬੰਦਾ ਜੀ। ਤੇ ਉਹਨੇ ਮੈਂ ਉਹਨੂੰ ਕਿਹਾ ਸੀ ਵੀ ਕਲੋਨੀ ਦੇ ਵਿੱਚ ਮੇਰਾ ਰਸਤਾ ਕਿਉਂ ਕਵਰ ਕਰਦਾ? ਮੈਨੂੰ ਕਹਿੰਦਾ ਤੂੰ ਵੀ ਜਗ੍ਹਾ ਆਪਣੀ ਵੇਚ ਦੇ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਵੇਚਣੀ। ਫਿਰ ਮੈਂ ਇਹਦੇ ਖਿਲਾਫ ਗਲਾਡਾ 'ਚ ਡੀ ਸੀ ਸਾਹਿਬ ਦੇ, ਐਸ ਡੀ ਐਮ ਸਾਹਿਬ ਦੇ, ਏ ਡੀ ਸੀ ਸਾਹਿਬ ਦੇ, ਮੈਂ ਸਾਰਿਆਂ ਦੇ ਵਿਜੀਲੈਂਸ ਵੀ ਪਾਤੀ ਜੀ ਮੈਂ ਇਹਦੇ ਖਿਲਾਫ।
ਜੀ ਹਾਂ, ਜਾਣਕਾਰੀ ਮੁਤਾਬਕ ਖੰਨਾ 'ਚ ਕਰੀਬ ਸਵਾ ਏਕੜ ਜ਼ਮੀਨ 'ਚ ਗੈਰ ਕਾਨੂੰਨੀ ਕਲੋਨੀ ਬਣਾਈ ਜਾ ਰਹੀ ਸੀ। ਕਲੋਨਾਈਜ਼ਰ ਵੱਲੋਂ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਸੀ। ਇਲਜ਼ਾਮ ਲੱਗ ਰਹੇ ਨੇ ਕਿ ਕਲੋਨਾਈਜ਼ਰ ਵੱਲੋਂ ਆਲੇ ਦੁਆਲੇ ਦੇ ਲੋਕਾਂ ਤੇ ਵੀ ਜ਼ਮੀਨ ਵੇਚਣ ਲਈ ਦਬਾਅ ਬਣਾਇਆ ਜਾ ਰਿਹਾ ਸੀ, ਜਿਸ ਦੀ ਸ਼ਿਕਾਇਤ ਪਾਲ ਸਿੰਘ ਨਾਮ ਦੇ ਇਸ ਸ਼ਖਸ ਵੱਲੋਂ ਗਲਾਡਾ ਤੇ ਹੋਰ ਵੱਖ-ਵੱਖ ਵਿਭਾਗਾਂ ਨੂੰ ਦਿੱਤੀ ਗਈ ਸੀ। ਹਾਈ ਕੋਰਟ 'ਚ ਕੇਸ ਵੀ ਇਸ ਸ਼ਖਸ ਵੱਲੋਂ ਦਾਇਰ ਕੀਤਾ ਗਿਆ ਸੀ ਤੇ ਆਖਰ ਹੁਣ ਵੱਡੀ ਕਾਰਵਾਈ ਹੋਈ ਹੈ। ਇਸ ਗੈਰ ਕਾਨੂੰਨੀ ਕਲੋਨੀ ਤੇ ਬਲਡੋਜ਼ਰ ਚਲਾਇਆ ਗਿਆ। ਸੁਰੱਖਿਆ ਦੇ ਚੱਲਦੇ ਭਾਰੀ ਪੁਲਿਸ ਬਲ ਦੀ ਮੌਜੂਦਗੀ 'ਚ ਸਾਰੀ ਕਲੋਨੀ ਪ੍ਰਸ਼ਾਸਨ ਵੱਲੋਂ ਤੋੜ ਦਿੱਤੀ ਗਈ ਹੈ। ਆਖਰ ਪੂਰਾ ਮਾਮਲਾ ਕੀ ਸੀ, ਇਹ ਤੁਸੀਂ ਸ਼ਿਕਾਇਤਕਰਤਾ ਇਸ ਸ਼ਖਸ ਦੇ ਮੂੰਹ ਹੀ ਸੁਣ ਲਓ।
ਇਹ ਮਾਮਲਾ ਸਰ, ਇੱਥੇ ਪਵਨ ਕੁਮਾਰ ਨੇ ਕਲੋਨੀ ਕੱਟੀ ਹੈ ਜੀ, ਗੋਬਿੰਦਗੜ੍ਹ ਦਾ ਬੰਦਾ ਜੀ। ਤੇ ਉਹਨੇ ਮੈਂ ਉਹਨੂੰ ਕਿਹਾ ਸੀ ਵੀ ਕਲੋਨੀ ਦੇ ਵਿੱਚ ਮੇਰਾ ਰਸਤਾ ਕਿਉਂ ਕਵਰ ਕਰਦਾ? ਤੇ ਉਹ ਕਹਿੰਦਾ ਵੀ ਯਾਰ ਦੂਜੇ ਬੰਦੇ ਤੇਰੇ ਸਾਰੇ ਸਹਿਮਤ ਨੇ, ਵੀ ਤੈਨੂੰ ਕੀ ਇਤਰਾਜ਼ ਹੈ? ਮੈਂ ਕਿਹਾ ਵੀ ਮੈਨੂੰ ਇਤਰਾਜ਼ ਹੈ। ਮੈਨੂੰ ਕਹਿੰਦਾ ਤੂੰ ਵੀ ਜਗ੍ਹਾ ਆਪਣੀ ਵੇਚ ਦੇ। ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਵੇਚਣੀ।
ਇਹ ਕਲੋਨੀ ਕੋਈ ਮਨਜ਼ੂਰੀ ਲਈ ਸੀ ਉਹਨੇ?
ਨਾ, ਕੋਈ ਮਨਜ਼ੂਰੀ ਨਹੀਂ ਹੋਈ।
ਇਹ ਗੈਰ ਕਾਨੂੰਨੀ ਸੀ?
ਗੈਰ ਕਾਨੂੰਨੀ ਸੀ ਜੀ ਇਹ। ਫਿਰ ਜਾ ਕੇ ਇਹਨੇ ਥਾਣੇ ਦਰਖਾਸਤ ਦੇ ਦਿੱਤੀ ਮੇਰੇ ਤੇ, ਕਹਿੰਦਾ ਵੀ ਮੈਨੂੰ ਉੱਥੇ ਕੰਮ ਕਰਨ ਤੋਂ ਰੋਕਦਾ। ਫਿਰ ਮੈਂ ਇਹਦੇ ਖਿਲਾਫ ਗਲਾਡਾ 'ਚ ਡੀ ਸੀ ਸਾਹਿਬ ਦੇ, ਐਸ ਡੀ ਐਮ ਸਾਹਿਬ ਦੇ, ਏ ਡੀ ਸੀ ਸਾਹਿਬ ਦੇ, ਮੈਂ ਸਾਰਿਆਂ ਦੇ ਵਿਜੀਲੈਂਸ ਵੀ ਪਾਤੀ ਜੀ ਮੈਂ ਇਹਦੇ ਖਿਲਾਫ। ਇਹ ਬਾਅਦ 'ਚ ਅੱਜ ਛੇ ਮਹੀਨੇ ਬਾਅਦ ਤਕਰੀਬਨ ਇਹ 'ਤੇ ਕਾਰਵਾਈ ਹੋਈ ਹੈ ਜੀ। ਇਹ ਸਵਾ ਕਿੱਲੇ 'ਚ ਜੀ।
ਕੋਈ ਫੀਸ ਨਹੀਂ ਪਾਈ?
ਨਾ, ਕੋਈ ਫੀਸ ਨਹੀਂ ਭਰਾਈ ਇਹਨੇ, ਸੜਕਾਂ ਉੱਦਾਂ ਹੀ ਪਾਤੀਆਂ ਜੀ, ਕੋਈ ਸੀਵਰੇਜ ਨਹੀਂ, ਕੋਈ ਲਾਈਟਾਂ ਦਾ ਪ੍ਰਬੰਧ ਨਹੀਂ। ਇਹ ਅੱਗੇ ਵੀ ਕਈ ਕਲੋਨੀਆਂ ਬਣਾ ਗਏ ਜੀ ਨਜਾਇਜ਼, ਤੇ ਇਹਨੂੰ ਰੋਕਿਆ ਕਿਸੇ ਨੇ ਨਹੀਂ ਜੀ। ਤੇ ਇਸ ਤਰ੍ਹਾਂ ਇਹਦੇ ਨਾਲ ਬਹੁਤ ਅਰਬਾਂ ਰੁਪਈਆ ਕਮਾਈ ਫਿਰਦਾ ਜੀ ਇਸ ਕੰਮ 'ਤੇ। ਤੇ ਹੁਣ ਮੈਂ ਇਹਨੂੰ ਇਹੀ ਕਿਹਾ ਸੀ ਵੀ ਤੂੰ ਮੇਰੀ ਜਗ੍ਹਾ ਛੱਡ ਦੇ। ਇਹ ਬਸ ਧੱਕੇ ਨਾਲ ਮੈਨੂੰ ਕਹਿੰਦਾ ਮੈਨੂੰ ਤੂੰ ਜ਼ਮੀਨ ਦੇ। ਮੈਂ ਕਿਹਾ ਵੀ ਮੈਂ ਨਹੀਂ ਦੇਣੀ। ਬਸ ਉੱਥੋਂ ਸਾਡਾ ਰੌਲਾ ਪਿਆ ਜੀ।
ਉਧਰ ਇਸ ਮਾਮਲੇ ਨੂੰ ਲੈ ਕੇ, ਇਸ ਕਾਰਵਾਈ ਨੂੰ ਲੈ ਕੇ ਗਲਾਡਾ ਦੇ ਅਧਿਕਾਰੀਆਂ ਦਾ ਆਖਰ ਕੀ ਕਹਿਣਾ ਹੈ, ਇਹ ਵੀ ਤੁਸੀਂ ਹੁਣ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਨਜਾਇਜ਼ ਬਣੀ ਵਿੱਚ ਸਰ ਇਹ
ਇਹ ਦੋ ਮਹੀਨੇ ਪਹਿਲਾਂ ਬਣੀ ਹੈ ਜੀ। ਇਹਨਾਂ ਨੂੰ ਨੋਟਿਸ ਕੱਢਿਆ, ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ। ਠੀਕ ਹੈ, ਉਸ ਦੇ ਅਗੇਂਸਟ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ, ਡੈਮੋਲੀਸ਼ਨ, ਉਹ ਕੀਤੀ ਹੈ।
ਕਿੰਨੇ ਘਰ ਬਣ ਚੁੱਕੇ ਜੀ ਕੋਈ ਇੱਥੇ?
ਨਹੀਂ, ਕੋਈ ਘਰ ਨਹੀਂ ਬਣਿਆ ਜੀ।
ਇਹ ਇਹਦੀ ਕਾਰਵਾਈ ਜਿਹੜੀ ਕੀਤੀ ਗਈ ਹੈ, ਇਹ ਕੋਈ ਕੋਰਟ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ?
ਨਹੀਂ ਜੀ, ਇਲੀਗਲ ਕਲੋਨੀ ਦੀ ਕੰਪਲੇਂਟ ਆਈ ਸੀਗੀ, ਅਸੀਂ ਕੰਪਲੇਂਟ ਦੇ ਅਗੇਂਸਟ ਕੀਤਾ ਸਰ।
ਵਾਕਈ ਹੀ ਮਾਮਲਾ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ। ਹੁਣ ਦੇਖਣਾ ਹੋਵੇਗਾ ਅੱਗੇ ਪ੍ਰਸ਼ਾਸਨ ਵੱਲੋਂ ਇਸ ਮਾਮਲੇ 'ਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਕੀ ਕਲੋਨਾਈਜ਼ਰ ਖਿਲਾਫ ਵੀ ਕੋਈ ਵੱਡੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ, ਇਹ ਵੀ ਆਪਣੇ ਆਪ 'ਚ ਵੱਡਾ ਸਵਾਲ ਹੈ। Bureau report, Jagbani T V.